ਗੁਰੂ ਨਾਨਕ ਜਨਮ ਲਿਆ, ਮਾਂ ਦੀ ਹੋਈ ਦੂਰ ਉਦਾਸੀ। ਸੰਨ 1469 ਆਈ ਕੱਤਕ ਪੂਰਨਮਾਸ਼ੀ। ਹੋ ਧੰਨ ਭਾਗ ਤ੍ਰਿਪਤਾਂ ਦੇ, ਧੰਨ ਭਾਗ ਤ੍ਰਿਪਤਾਂ ਦੇ, ਪਿਤਾ ਕਾਲੂ ਰਾਏ ਖੁਸ਼ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹੋ ਪੰਡਤ ਆਹਰ ਦਿਆਲ ਗਿਆ, ਆਹਰ ਦਿਆਲ ਗਿਆ, ਜਿਸਨੇ ਬਹਿ ਕੇ ਟੇਵਾ ਲਾਇਆ। ਕੁੰਡਲੀ ਵਿੱਚ ਇੰਜ ਲੱਗਦਾ ਹੈ, ਚੱਲ ਕੇ ਆਪ ਖੁਦਾ ਹੈ ਆਇਆ। ਕੁੰਡਲੀ ਵਿੱਚ ਇੰਜ ਲੱਗਦਾ ਹੈ, ਚੱਲ ਕੇ ਆਪ ਖੁਦਾ ਹੈ ਆਇਆ। ਲੋਕੀ ਦੇਣ ਵਧਾਈਆਂ ਜੀ, ਦੇਣ ਵਧਾਈਆਂ ਜੀ, ਦਾਈ ਨੇ ਤੇਲ ਦਰਾਂ ਤੇ ਚੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਉਹਦੇ ਨੂਰੀ ਮੁਖੜੇ ਤੇ, ਨੂਰੀ ਮੁਖੜੇ ਤੇ, ਉਹਦੇ ਨੂਰੀ ਮੁਖੜੇ ਤੇ ਜਗਮਗ ਜਗਦੀ ਜੋਤ ਨਿਰਾਲੀ। ਉਹਦੇ ਨੂਰੀ ਮੁਖੜੇ ਤੇ ਜਗਮਗ ਜਗਦੀ ਜੋਤ ਨਿਰਾਲੀ। ਕਿਤੇ ਗਊਆਂ ਚਾਰ ਰਿਹਾ, ਬਣ ਕੇ ਆਪ ਗਊਆਂ ਦਾ ਪਾਲੀ। ਕਿਤੇ ਗਊਆਂ ਚਾਰ ਰਿਹਾ, ਬਣ ਕੇ ਆਪ ਗਊਆਂ ਦਾ ਪਾਲੀ। ਆ ਸਪਨੇ ਛਾਂ ਕੀਤੀ, ਸਪਨੇ ਛਾਂ ਕੀਤੀ, ਆ ਸਪਨੇ ਛਾਂ ਕੀਤੀ, ਜਦੋਂ ਨੀਂਦ ਗੂੜ੍ਹੀ ਵਿੱਚ ਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹੋ ਨਾਲ ਲੈ ਮਰਦਾਨੇ ਨੂੰ, ਨਾਲ ਲੈ ਮਰਦਾਨੇ ਨੂੰ, ਬਣ ਗਿਆ ਤੂੰ ਦੁਖੀਆਂ ਦਾ ਦਰਦੀ। ਨਾਲ ਲੈ ਮਰਦਾਨੇ ਨੂੰ, ਬਣ ਗਿਆ ਤੂੰ ਦੁਖੀਆਂ ਦਾ ਦਰਦੀ। ਸਤਿਨਾਮ ਦਾ ਜਾਪ ਕਰੋ, ਨਾਨਕ ਨਾਮ ਕਲਾ ਹੈ ਚੜ੍ਹਦੀ। ਸਤਿਨਾਮ ਦਾ ਜਾਪ ਕਰੋ, ਨਾਨਕ ਨਾਮ ਕਲਾ ਹੈ ਚੜ੍ਹਦੀ। ਬਾਵਾ ਬਲਵੰਤ ਕਹੇ, ਬਾਬਾ ਬਲਵੰਤ ਕਹੇ, ਬਾਬਾ ਬਲਵੰਤ ਕਹੇ, ਗੁਰਾਂ ਨੇ ਬੀਜ ਸਿੱਖੀ ਦਾ ਬੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।